ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਭੈਣ ਦੀ ਹੱਡ ਬੀਤੀ, ਉਹਨਾਂ ਦੀ ਆਪ ਬੀਤੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਮੈਂ ਕੱਲ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਉਹਨਾਂ ਦੀ ਇੱਕ ਕਥਾ ਸੁਣ ਰਹੀ ਸੀ, ਜਿਹਦੇ ਵਿੱਚ ਉਹਨਾਂ ਨੇ ਇਸ ਭੈਣ ਦੀ ਆਪ ਬੀਤੀ ਦੱਸੀ ਆ, ਜਿਸ ਆਪ ਬੀਤੀ ਨੂੰ ਸੁਣ ਕੇ ਸੱਚਮੁੱਚ ਅੱਖਾਂ ਦੇ ਵਿੱਚ ਅੱਥਰੂ ਆ ਗਏ ਅਤੇ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਹੋਰ ਵੱਧ ਗਿਆ। ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਹੋਰ ਵੀ ਵੱਧ ਗਿਆ ਕਿ ਸੱਚਮੁੱਚ ਮੇਰੇ ਗੁਰੂ ਰਾਮਦਾਸ ਪਾਤਸ਼ਾਹ ਜੀ ਬੜੇ ਹੀ ਦਿਆਲੂ ਨੇ, ਬੜੇ ਕਿਰਪਾਲੂ ਨੇ, ਆਪਣੇ ਉੱਤੇ ਭਰੋਸਾ ਰੱਖਣ ਵਾਲਿਆਂ ਦੀ ਲਾਜ ਹਰ ਥਾਂ ਤੇ ਰੱਖਦੇ ਨੇ, ਬੜੀ ਛੇਤੀ ਤਰਸ ਦੇ ਘਰ ਦੇ ਵਿੱਚ ਆ ਜਾਂਦੇ ਨੇ। ਤਾਂ ਆਓ ਪਹਿਲਾਂ ਆਪਾਂ ਉਸ ਭੈਣ ਦੀ ਆਪ ਬੀਤੀ ਆਪ ਜੀ ਦੇ ਨਾਲ ਸਾਂਝੀ ਕਰਦੇ ਹਾਂ, ਜੋ ਆਪਾਂ ਭਾਈ ਸਾਹਿਬ ਜੀ ਦੇ ਮੂੰਹੋਂ ਸੁਣੀ। ਭਾਈ ਸਾਹਿਬ ਜੀ ਦੱਸਦੇ ਨੇ ਕਿ ਉਹ ਬੀਬੀ ਨੇ ਖੁਦ ਉਹਨਾਂ ਨੂੰ ਆਪਣੇ ਘਰ ਦੀ ਇਹ ਕਹਾਣੀ ਦੱਸੀ ਆ, ਆਪਣੀ ਆਪ ਬੀਤੀ ਦੱਸੀ ਆ। ਭਾਈ ਸਾਹਿਬ ਜੀ ਕਹਿੰਦੇ, ਇੱਕ ਗੁਰਸਿੱਖ ਪਰਿਵਾਰ ਜੋ ਕਿ ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਉੱਤੇ ਬੜਾ ਭਰੋਸਾ ਰੱਖਦੇ ਸਨ। ਕਹਿੰਦੇ ਉਹ ਪਰਿਵਾਰ ਦੇ ਵਿੱਚ ਦੋ ਬੱਚੇ, ਦੋਵਾਂ ਬੱਚਿਆਂ ਦੀ ਉਮਰ ਪੱਚੀ ਤੋਂ ਸਤਾਈ ਸਾਲ ਦੇ ਵਿੱਚ। ਕਹਿੰਦੇ ਲੜਕੀ ਵੱਡੀ ਜੋ ਵਿਆਹੁਣ ਦੇ ਯੋਗ ਸੀ ਤੇ ਕਹਿੰਦੇ ਲੜਕਾ ਜਿਹਦੀ ਉਮਰ ਪੱਚੀ ਕੁ ਸਾਲ। ਕਹਿੰਦੇ ਉਹ ਲੜਕੇ ਦੇ ਕੋਲ ਇਹ ਪੱਚੀਵੇਂ ਸਾਲ ਦੇ ਵਿੱਚ ਆਖਰੀ ਮੌਕਾ ਸੀ ਨੌਕਰੀ ਪ੍ਰਾਪਤ ਕਰਨ ਦਾ, ਕਿਉਂਕਿ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਵੀ ਕੁਝ ਨੌਕਰੀਆਂ ਦੀ ਉਮਰ ਹੱਦ ਅਠਾਰਾਂ ਤੋਂ ਪੱਚੀ ਸਾਲ ਹੁੰਦੀ ਆ। ਤਾਂ ਇਹ ਲੜਕਾ ਪੱਚੀ ਸਾਲ ਦਾ ਹੋ ਗਿਆ ਸੀ। ਇਹਨੇ ਕਿਸੇ ਥਾਂ ਤੇ ਨੌਕਰੀ ਦੇ ਲਈ ਅਪਲਾਈ ਕੀਤਾ। ਇਹਦੇ ਕੋਲ ਇਹੋ ਆਖਰੀ ਮੌਕਾ ਸੀ, ਜੇ ਸਿਲੈਕਟ ਹੋ ਗਿਆ ਤਾਂ ਠੀਕ ਆ, ਨਹੀਂ ਤਾਂ ਉਸ ਤੋਂ ਬਾਅਦ ਇਹ ਸਰਕਾਰੀ ਨੌਕਰੀ ਨਹੀਂ ਕਰ ਪਾਵੇਗਾ। ਤਾਂ ਕਹਿੰਦੇ ਇਹ ਪਰਿਵਾਰ ਨੂੰ ਬੜੀ ਆਸ, ਇਹਨਾਂ ਨੇ ਬਹੁਤ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਅਤੇ ਇਸ ਘਰ ਦੀ ਧੀ, ਉਹਦਾ ਤਾਂ ਬਹੁਤਾ ਹੀ ਭਰੋਸਾ ਗੁਰੂ ਰਾਮਦਾਸ ਪਾਤਸ਼ਾਹ ਜੀ ਤੇ। ਕਹਿੰਦੇ ਇਹਨਾਂ ਨੇ ਆਪਣੇ ਵੱਲੋਂ ਸਿਫਾਰਿਸ਼ ਵੀ ਲਗਵਾਈ, ਪਰ ਕਹਿੰਦੇ ਇਹਨਾਂ ਨੂੰ ਜਵਾਬ ਮਿਲ ਗਿਆ। ਜਿਵੇਂ ਅਗਲੇ ਦਿਨ ਇੰਟਰਵਿਊ ਦਾ ਰਿਜ਼ਲਟ ਆਉਣਾ ਸੀ, ਅਗਲੇ ਦਿਨ ਹੀ ਉਹ ਨੌਕਰੀ ਕਿਸ ਨੂੰ ਮਿਲਣੀ ਆ ਇਹ ਤੈਅ ਹੋਣਾ ਸੀ, ਉਸ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੂੰ ਜਵਾਬ ਮਿਲ ਗਿਆ। ਜਿਸ ਵੀ ਬੰਦੇ ਦੀ ਸਿਫਾਰਿਸ਼ ਪਾਈ ਸੀ ਜਾਂ ਜੋ ਵੀ ਇਹਨਾਂ ਨੇ ਗੱਲਬਾਤ ਕੀਤੀ ਸੀ, ਉਹਨਾਂ ਨੇ ਕਹਿਤਾ ਵੀ ਭਾਈ ਸਾਹਿਬ ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ ਲੜਕੇ ਨੂੰ ਇਹ ਨੌਕਰੀ ਨਹੀਂ ਦਵਾ ਪਾਏ। ਜਿਹੜੇ ਬੱਚੇ ਸਿਲੈਕਟ ਹੋਏ ਨੇ ਉਹਨਾਂ ਦੇ ਵਿੱਚ ਤੁਹਾਡੇ ਬੱਚੇ ਦਾ ਨਾਮ ਨਹੀਂ ਆ। ਕਹਿੰਦੇ ਇਹ ਪਰਿਵਾਰ ਬੜਾ ਨਿਰਾਸ਼ ਹੋਇਆ, ਖਾਸ ਕਰਕੇ ਉਹ ਲੜਕਾ।
ਕਹਿੰਦੇ ਜਦੋਂ ਉਹਨੂੰ ਇਹ ਖਬਰ ਮਿਲੀ ਤਾਂ ਉਹਨੇ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਵਿੱਚ ਜੋ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਤਸਵੀਰ ਲੱਗੀ ਸੀ, ਦਰਬਾਰ ਸਾਹਿਬ ਦੀ ਤਸਵੀਰ ਲੱਗੀ ਸੀ, ਉਹਨੂੰ ਕੰਧ ਦੇ ਉੱਤੋਂ ਲਾਹ ਕੇ ਗੁੱਸੇ ਦੇ ਨਾਲ ਬੈੱਡ ਦੇ ਉੱਤੇ ਸੁੱਟ ਦਿੱਤਾ ਅਤੇ ਆਪਣੀ ਭੈਣ ਨੂੰ ਕਿਹਾ, ਦੇਖ ਤੈਨੂੰ ਬੜਾ ਭਰੋਸਾ ਸੀ ਨਾ ਇਹਨਾਂ ਤੇ, ਤੂੰ ਬੜਾ ਮੰਨਦੀ ਸੀ ਇਹਨਾਂ ਨੂੰ, ਪਰ ਇਹਨਾਂ ਨੇ ਤਾਂ ਤੇਰੀ ਇੱਕ ਨਹੀਂ ਮੰਨੀ। ਕਹਿੰਦੇ ਉਹ ਬੀਬੀ, ਉਹ ਲੜਕੇ ਦੀ ਭੈਣ ਕਹਿੰਦੇ ਦੱਸਦੀ ਆ ਵੀ ਮੈਂ ਉਹ ਤਸਵੀਰ ਨੂੰ ਚੁੱਕ ਲਿਆ, ਆਪਣੇ ਸੀਨੇ ਦੇ ਨਾਲ ਲਾ ਲਿਆ ਤੇ ਮੈਂ ਬਹੁਤ ਜ਼ਿਆਦਾ ਰੋਈ। ਇੱਕ ਕਮਰੇ ਦੇ ਵਿੱਚ ਚਲੇ ਗਈ, ਉੱਥੇ ਜਾ ਕੇ ਬੜਾ ਰੋਈ ਅਤੇ ਰੋਂਦਿਆਂ ਰੋਂਦਿਆਂ ਮਨੋ ਮਨੀ ਆਪਣੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਬੜੇ ਗਿਲੇ ਸ਼ਿਕਵੇ ਸ਼ਿਕਾਇਤਾਂ ਕੀਤੀਆਂ ਕਿ ਸੱਚਮੁੱਚ ਪਾਤਸ਼ਾਹ ਤੁਹਾਨੂੰ ਇੱਦਾਂ ਨਹੀਂ ਸੀ ਕਰਨੀ ਚਾਹੀਦੀ, ਕੀ ਹੁੰਦਾ ਜੇ ਮੇਰੇ ਭਰਾ ਨੂੰ ਨੌਕਰੀ ਮਿਲ ਜਾਂਦੀ, ਤੁਸੀਂ ਤਾਂ ਸਭ ਕੁਝ ਕਰਨ ਦੇ ਸਮਰੱਥ ਹੋ। ਕਹਿੰਦੇ ਮਨੋ ਮਨੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਗੱਲਾਂ ਹੋਣ ਲੱਗੀਆਂ, ਪਰ ਉਹਨਾਂ ਗੱਲਾਂ ਦੇ ਵਿੱਚ ਗਿਲੇ ਸ਼ਿਕਵੇ ਸ਼ਿਕਾਇਤਾਂ ਸਨ। ਕਹਿੰਦੇ ਉਸ ਦਿਨ ਉਹ ਪਰਿਵਾਰ ਦੇ ਜੀਆਂ ਨੇ ਕਿਸੇ ਨੇ ਵੀ ਭੋਜਨ ਪ੍ਰਸ਼ਾਦਾ ਨਹੀਂ ਛਕਿਆ, ਸਾਰੇ ਹੀ ਬੜੇ ਉਦਾਸ ਸਨ। ਕਹਿੰਦੇ ਮਾਹੌਲ ਇੰਜ ਬਣ ਗਿਆ ਜਿਵੇਂ ਘਰ ਦੇ ਵਿੱਚ ਕਿਸੇ ਦੀ ਮੌਤ ਹੋ ਗਈ ਹੋਵੇ। ਕਹਿੰਦੇ ਉਹ ਲੜਕਾ ਵੀ ਉਦਾਸ ਆਪਣੇ ਕਮਰੇ ਦੇ ਵਿੱਚ ਜਾ ਕੇ ਸੌਂ ਗਿਆ। ਇੱਧਰ ਇਹ ਵੀ ਆਪੋ ਆਪਣੇ ਕਮਰਿਆਂ ਦੇ ਵਿੱਚ ਉਦਾਸ ਬੈਠੇ ਨੇ, ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਨੇ। ਪਤਾ ਨਹੀਂ ਰਾਤ ਨੂੰ ਨੀਂਦ ਆਈ ਜਾਂ ਨਹੀਂ ਆਈ, ਪਰ ਕਹਿੰਦੇ ਜਦੋਂ ਹੀ ਅਗਲਾ ਦਿਨ ਚੜ੍ਹਿਆ ਤਾਂ ਇਹਨਾਂ ਦੇ ਘਰ ਇੱਕ ਫੋਨ ਆਇਆ। ਇਹਨਾਂ ਨੇ ਜਦੋਂ ਫੋਨ ਚੁੱਕਿਆ ਤਾਂ ਅੱਗੋਂ ਉਹ ਲੜਕੇ ਦਾ ਦੋਸਤ ਬੋਲ ਰਿਹਾ ਸੀ, ਜੋ ਕਿ ਇਹ ਲੜਕੇ ਨੂੰ ਵਧਾਈ ਦੇ ਰਿਹਾ ਏ ਵੀ ਤੇਰੀ ਨੌਕਰੀ ਲੱਗ ਗਈ ਆ। ਇਹ ਲੜਕੇ ਨੇ ਕਿਹਾ ਵੀ ਭਰਾ, ਇਹ ਕਿਵੇਂ ਹੋ ਸਕਦਾ ਹੈ, ਸਾਨੂੰ ਤਾਂ ਰਾਤ ਹੀ ਉਹਨਾਂ ਬੰਦਿਆਂ ਨੇ ਜਵਾਬ ਦੇ ਦਿੱਤਾ ਹੈ ਜਿਨ੍ਹਾਂ ਤੋਂ ਸਾਨੂੰ ਕੁਝ ਆਸ ਸੀ। ਪਰ ਕਹਿੰਦੇ ਉਹ ਲੜਕੇ ਦੇ ਦੋਸਤ ਨੇ ਕਿਹਾ ਵੀ ਨਹੀਂ, ਮੈਂ ਉਸ ਜਗ੍ਹਾ ਤੇ ਖੜਿਆ ਹਾਂ ਜਿੱਥੇ ਤੁਹਾਡੀ ਨਾਮ ਦੀ ਲਿਸਟ ਲੱਗੀ ਆ, ਤੇਰਾ ਵੀ ਉਸ ਲਿਸਟ ਦੇ ਵਿੱਚ ਨਾਮ ਬੋਲਦਾ ਹੈ ਜਿਨ੍ਹਾਂ ਲੜਕਿਆਂ ਨੂੰ ਨੌਕਰੀ ਮਿਲੀ ਆ। ਕਹਿੰਦੇ ਜਦ ਇਹ ਲੜਕੇ ਨੇ ਇਹ ਗੱਲ ਸੁਣੀ ਤਾਂ ਇਹਨੇ ਤਾਂ ਪੈਰ ਜੁੱਤੀ ਨਹੀਂ ਪਾਈ। ਉਸੇ ਵੇਲੇ ਕਹਿੰਦੇ ਇਹਨੇ ਬੱਸ ਲਈ ਜਲੰਧਰ ਪਹੁੰਚ ਗਿਆ ਤੇ ਕਹਿੰਦੇ ਜਾ ਕੇ ਸੱਚਮੁੱਚ ਦੇਖਿਆ ਵੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਈ ਕਿ ਜਿਨ੍ਹਾਂ ਨੂੰ ਰਾਤ ਨੂੰ ਜਵਾਬ ਮਿਲ ਗਿਆ ਸੀ, ਉਸ ਲੜਕੇ ਦੀ ਨੌਕਰੀ ਪੱਕੀ ਹੋ ਗਈ। ਕਹਿੰਦੇ ਹੁਣ ਖੁਸ਼ੀ-ਖੁਸ਼ੀ ਘਰ ਆਇਆ, ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰ ਰਹੇ ਨੇ। ਕਹਿੰਦੇ ਅੱਜ ਤੱਕ ਉਸ ਗੱਲ ਦਾ ਇਹ ਰਹੱਸ ਆ ਵੀ ਪਤਾ ਨਹੀਂ ਕਿੰਜ ਬਿੱਧ ਬਣੀ, ਕਿੰਜ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਭ ਕੁਝ ਕੀਤਾ, ਪਰ ਕੀਤਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਹੀ। ਇਹ ਉਸ ਪਰਿਵਾਰ ਨੂੰ ਪੂਰਾ ਭਰੋਸਾ, ਕਿਉਂਕਿ ਜਦੋਂ ਸਭ ਪਾਸਿਓਂ ਨਾ ਹੋ ਗਈ ਤਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪਤਾ ਨਹੀਂ ਕਿਹੜੇ ਬਹਾਨੇ ਬਣਾ ਕੇ ਹਾਂ ਕਰਵਾ ਦਿੱਤੀ, ਉਹ ਲੜਕੇ ਨੂੰ ਨੌਕਰੀ ਦੇ ਦਿੱਤੀ, ਆਪਣੇ ਬੱਚਿਆਂ ਦੇ ਭਰੋਸੇ ਦੀ ਲਾਜ ਰੱਖ ਲਈ। ਕਹਿੰਦੇ ਜਦੋਂ ਹੁਣ ਪਰਿਵਾਰ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਗੁਰੂ ਰਾਮਦਾਸ ਪਾਤਸ਼ਾਹ ਦਾ ਵਾਰ-ਵਾਰ ਸ਼ੁਕਰਾਨਾ ਕੀਤਾ। ਪਰ ਕਹਿੰਦੇ ਉਹ ਭੈਣ, ਉਹ ਬੀਬੀ ਦੱਸਦੀ ਆ, ਕਹਿੰਦੇ ਜਦੋਂ ਹੀ ਮੈਨੂੰ ਖਬਰ ਮਿਲੀ ਤਾਂ ਦੁਪਹਿਰ ਦਾ ਟਾਈਮ ਸੀ, ਕਹਿੰਦੇ ਮੈਂ ਉਸੇ ਵੇਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਤੇ ਚਲੇ ਗਈ, ਜਾ ਕੇ ਮਾਫੀ ਮੰਗੀ। ਉਹ ਕਹਿੰਦੇ ਭੈਣ ਕਹਿੰਦੀ ਵੀ ਅੱਜ ਤੱਕ ਵੀ ਮੇਰੇ ਮਨ ਦੇ ਵਿੱਚ ਉਸ ਗੱਲ ਦਾ ਪਛਤਾਵਾ ਹੈ ਕਿ ਮੈਂ ਆਪਣੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਲ ਗਿਲੇ ਸ਼ਿਕਵੇ ਕਿਉਂ ਕੀਤੇ। ਮੈਨੂੰ ਨਹੀਂ ਸੀ ਪਤਾ ਕਿ ਮੇਰਾ ਗੁਰੂ ਪੂਰਾ ਹੈ। ਜੇ ਅਸੀਂ ਗੁਰੂ ਅੱਗੇ ਅਰਦਾਸ ਕੀਤੀ ਹੈ ਤਾਂ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਪੂਰੀ ਕਰਨਗੇ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਉਹ ਚੀਜ਼ ਸਾਨੂੰ ਜ਼ਰੂਰ ਦਿੰਦੇ ਆ ਜੋ ਚੀਜ਼ ਸਾਡੇ ਲਈ ਸਹੀ ਹੋਵੇ। ਹਾਂ, ਕਈ ਵਾਰ ਸਾਡੀਆਂ ਕੁਝ ਅਰਦਾਸਾਂ ਬੇਨਤੀਆਂ ਪੂਰੀਆਂ ਨਹੀਂ ਹੁੰਦੀਆਂ, ਤਾਂ ਉਹਨਾਂ ਇੱਛਾਵਾਂ ਦੇ ਪੂਰੀਆਂ ਨਾ ਹੋਣ ਦੇ ਪਿੱਛੇ ਵੀ ਕਾਰਨ ਇਹੋ ਹੁੰਦਾ ਏ ਕਿ ਹੋ ਸਕਦਾ ਉਹ ਚੀਜ਼ ਸਾਡੇ ਲਈ ਠੀਕ ਨਾ ਹੋਵੇ, ਨੁਕਸਾਨਦੇਹ ਹੋਵੇ। ਉਹ ਚੀਜ਼ ਕੁਝ ਸਮੇਂ ਦੇ ਲਈ ਸਾਨੂੰ ਖੁਸ਼ੀ ਦੇਣ ਵਾਲੀ ਹੋਵੇ, ਬਾਅਦ ਦੇ ਵਿੱਚ ਜ਼ਿੰਦਗੀ ਭਰ ਦਾ ਦੁੱਖ ਬਣ ਸਕਦੀ ਹੋਵੇ। ਇਸੇ ਕਰਕੇ ਹੀ ਸਤਿਗੁਰ ਸੱਚੇ ਪਾਤਸ਼ਾਹ ਉਹ ਚੀਜ਼ ਤੋਂ ਸਾਨੂੰ ਦੂਰ ਰੱਖਦੇ ਆ। ਪਰ ਅਸੀਂ ਛੋਟੀ ਮੱਤ ਵਾਲੇ ਬੜੀ ਛੇਤੀ ਕਾਹਲੇ ਪੈ ਜਾਂਦੇ ਆ, ਆਪਣੇ ਗੁਰੂ ਸਾਹਿਬ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਆ। ਪਰ ਜਿਨ੍ਹਾਂ ਦੇ ਭਰੋਸੇ ਪੱਕੇ ਹੁੰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਲਾਜ ਜ਼ਰੂਰ ਰੱਖਦੇ ਨੇ। ਮੇਰੇ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਬਹੁਤ ਦਿਆਲੂ ਨੇ, ਬੜੇ ਕਿਰਪਾਲੂ ਨੇ। ਜਿਨ੍ਹਾਂ ਨੇ ਵੀ ਉਹਨਾਂ ਦੇ ਉੱਤੇ ਭਰੋਸਾ ਰੱਖਿਆ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਦੀ ਹਰ ਥਾਂ ਦੇ ਉੱਤੇ ਲਾਜ ਰੱਖੀ। ਕਈ ਵਾਰ ਮਹਾਂਪੁਰਖ ਜੀ ਵੀ ਸਮਝਾਉਂਦੇ ਹੋਏ ਕਹਿੰਦੇ ਨੇ ਵੀ ਕਈ ਪਰਿਵਾਰ ਕਹਿ ਦਿੰਦੇ ਸਾਡੇ ਘਰ ਦੇ ਵਿੱਚ ਦੁੱਖ, ਰੋਗ, ਕਲੇਸ਼ ਖਹਿੜਾ ਨਹੀਂ ਛੱਡਦਾ, ਸਾਡੇ ਘਰ ਵਿੱਚ ਗਰੀਬੀ ਆ। ਤਾਂ ਮਹਾਂਪੁਰਖ ਜੀ ਕਹਿੰਦੇ ਤੁਸੀਂ ਸਿਰਫ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਨਾਮ ਦੇ ਵਿੱਚ ਹੀ ਇੰਨੀ ਤਾਕਤ, ਇੰਨੀ ਪਾਵਰ ਆ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਨਾਮ ਸਿਮਰਿਆ ਹੀ ਸਾਰੇ ਦੁੱਖ ਦੂਰ ਹੋ ਜਾਂਦੇ ਆ। ਸੋ ਸੰਗਤ ਜੀ, ਅੱਜ ਦੀ ਇਹ ਵੀਡੀਓ ਦੇ ਵਿੱਚ ਉਹ ਭੈਣ ਦੀ ਆਪ ਬੀਤੀ ਆਪਾਂ ਆਪ ਜੀ ਦੇ ਨਾਲ ਇਸ ਕਰਕੇ ਸਾਂਝੀ ਕੀਤੀ ਆ ਤਾਂ ਜੋ ਸਾਡਾ ਵੀ ਆਪਣੇ ਗੁਰੂ ਸਾਹਿਬ ਜੀ ਦੇ ਉੱਤੇ ਭਰੋਸਾ ਪੂਰਾ ਹੋ ਸਕੇ। ਜੇ ਅਸੀਂ ਆਪਣੇ ਗੁਰੂ ਦੇ ਲੜ ਲੱਗੇ ਆ ਤਾਂ ਫਿਰ ਭਰੋਸਾ ਰੱਖਣਾ ਵੀ ਜ਼ਰੂਰੀ ਆ। ਸਾਡੀ ਆਸ, ਸਾਡੀ ਅਰਦਾਸ ਗੁਰੂ ਰਾਮਦਾਸ ਪਾਤਸ਼ਾਹ, ਸਾਡੀ ਆਸ, ਸਾਡੀ ਅਰਦਾਸ ਸਾਡੇ ਗੁਰੂ ਸਾਹਿਬ ਜੀ ਤੇ ਹੋਣੀ ਚਾਹੀਦੀ ਆ। ਸੱਜੇ ਖੱਬੇ ਦੀ ਆਸ ਛੱਡ ਦੇਣੀ ਆ ਤਾਂ ਫਿਰ ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਸਹਾਈ ਹੁੰਦੇ ਨੇ, ਪ੍ਰਤੱਖ ਆਣ ਕੇ ਵਰਤ ਜਾਂਦੇ ਨੇ, ਬਹਾਨੇ ਆਪ ਬਣਾ ਲੈਂਦੇ ਨੇ। ਉਹਨਾਂ ਨੂੰ ਸਭ ਪਤਾ ਏ ਕਿ ਕਿਹੜੀ ਚੀਜ਼ ਸਾਨੂੰ ਕਦੋਂ ਦੇਣੀ ਆ, ਕਿਵੇਂ ਦੇਣੀ ਆ, ਕਿਹਦੇ ਰਾਹੀਂ ਦੇਣੀ ਆ। ਇਸ ਕਰਕੇ ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਆ, ਨਾ ਹੀ ਆਪਣੀ ਕਿਸਮਤ ਨੂੰ ਮਾੜੀ ਕਹਿਣ ਦੀ ਲੋੜ ਆ, ਨਾ ਹੀ ਆਪਣੇ ਗੁਰੂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਦੀ ਲੋੜ ਆ। ਜੇ ਗੁਰੂ ਦੀ ਖੁਸ਼ੀ ਬਰਕਤ ਚਾਹੀਦੀ ਹੈ, ਗੁਰੂ ਦੀ ਕਿਰਪਾ ਚਾਹੀਦੀ ਆ, ਤਾਂ ਫਿਰ ਭਰੋਸੇ ਦੇ ਨਾਲ ਗੁਰੂ ਦਾ ਨਾਮ ਜਪਣਾ ਹੈ।
ਅਤੇ ਆਪਣਾ ਭਰੋਸਾ ਪੱਕਾ ਆਪਣੇ ਗੁਰੂ ਤੇ ਰੱਖਣਾ ਹੈ ਕਿ ਮੇਰੇ ਗੁਰੂ ਸਾਹਿਬ ਜੀ ਦੇ ਅੱਗੇ ਮੈਂ ਅਰਦਾਸ ਬੇਨਤੀ ਕੀਤੀ ਹੈ, ਮੇਰੇ ਪਾਤਸ਼ਾਹ ਮੇਰੀ ਅਰਦਾਸ ਬੇਨਤੀ ਤੇ ਸੁਣਵਾਈ ਕਰ ਰਹੇ ਨੇ। ਜੇ ਉਹ ਚੀਜ਼ ਮੇਰੇ ਲਈ ਠੀਕ ਹੋਈ ਤਾਂ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਉਹ ਚੀਜ਼ ਮੈਨੂੰ ਜ਼ਰੂਰ ਦੇਣਗੇ। ਇਸੇ ਭਰੋਸੇ ਨੇ ਹੀ ਸਾਡਾ ਬੇੜਾ ਪਾਰ ਲੰਘਾਉਣਾ ਹੈ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜ਼ਰੂਰ ਲਿਖ ਕੇ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।